Canada ਦੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਿਛਲੇ ਦਿਨੀਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਮੁੰਡਾ ਆਉਂਦਾ ਆ ਗੱਡੀ ਚੋਂ ਉਤਰ ਕੇ ਅਤੇ ਉਹ ਦੂਜੀ ਗੱਡੀ ਵਾਲੇ ਦੇ ਸ਼ੀਸ਼ੇ ਭੰਨ ਦਿੰਦਾ ਆ।
ਗੌਰਵ, ਬਸ ਬਸ। ਓਏ ਗੌਰਵ, ਪਾਗਲ ਨੇ ਇਹ।
ਤਾਂ ਤੁਸੀਂ ਗੱਲਾਂ ਵੀ ਸੁਣ ਲਈਆਂ ਹੋਵੇਗੀਆਂ ਸਾਰੀਆਂ। ਬੋਲੀ ਤਾਂ ਉਹ punjabi ਲੱਗ ਰਹੇ ਨੇ ਦੋਸਤੋ। ਅਤੇ ਅਪਡੇਟ ਆਇਆ ਹੈ ਹੁਣ, Peel Police looking for the Brampton boys who are wanted for the incident that involved a vehicle being damaged. ਹੁਣ ਜਿਹੜੀ ਪੀਲ ਪੁਲਿਸ ਆ, ਇਹਨਾਂ ਦੀ ਭਾਲ ਦੇ ਵਿੱਚ ਆ ਜਿਨ੍ਹਾਂ ਨੇ ਬਰੈਂਪਟਨ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਦੋ ਦੀ ਇਹਨਾਂ ਚੋਂ ਪਹਿਚਾਣ ਹੋ ਚੁੱਕੀ ਆ, ਆਕਾਸ਼ਦੀਪ ਸਿੰਘ, ਰਮਨਦੀਪ ਮਸੀਹੀ, ਤੇ ਦੋ ਦੀ ਹਲੇ ਪਹਿਚਾਣ ਨਹੀਂ ਹੋਈ ਆ। ਸੋਸ਼ਲ ਮੀਡੀਆ ਤੇ ਲੋਕ ਇਹਨਾਂ ਨੂੰ ਬਹੁਤ ਗਾਲਾਂ ਕੱਢ ਰਹੇ ਨੇ ਵੀ ਇਹਨਾਂ ਨੇ ਦੂਜੇ ਪੰਜਾਬੀਆਂ ਦਾ ਨਾਮ ਵੀ ਬਦਨਾਮ ਕੀਤਾ ਹੋਇਆ ਹੈ ਦੇਸਾਂ ਵਿਦੇਸ਼ਾਂ 'ਚ। ਇਹਨਾਂ ਕਰਕੇ ਹੀ ਜਿਹੜੇ ਸ਼ਰੀਫ ਲੋਕ ਹੁੰਦੇ ਨੇ, punjab ਤੋਂ ਆਉਣਾ ਚਾਹੁੰਦੇ ਨੇ, ਮਜਬੂਰੀਆਂ ਕਰਕੇ ਉਹ ਨਹੀਂ ਆ ਸਕਦੇ ਇੱਥੇ ਪੜ੍ਹਨ ਦੇ ਲਈ, ਕਮਾਉਣ ਦੇ ਲਈ। ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਸਾਂਝੇ ਕਰਿਓ। ਮਿਲਦੇ ਹਾਂ ਹੋਰ ਅਪਡੇਟਸ ਦੇ ਨਾਲ। ਧੰਨਵਾਦ।